ਆਪਾਂ ਜੀ ਇਹ ਮੂੰਗਫਲੀ, ਤਿਲ ਤੇ ਗੁੜ ਦੀ ਗੱਚਕ ਬਣਾਈ ਹੈਗੀ ਆ, ਬਹੁਤ ਹੀ ਵਧੀਆ ਬਣੀ ਹੈਗੀ ਆ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਹੀ ਬਣਾਉਣੇ ਜੀ। ਇੱਕ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ। ਇਦਾਂ ਦੀ ਹੈ ਜੀ, ਬਹੁਤ ਵਧੀਆ ਥਿੰਨ ਬਣੀ ਆ। ਜੇ ਤੁਸੀਂ ਇਹਦੇ ਥੋੜੀ ਸ਼ੇਪ ਵਧੀਆ ਹੋਰ ਮੋਟੀ ਬਣਾਉਣੀ ਤਾਂ ਤੁਸੀਂ ਥੋੜੀ ਮੋਟੀ ਬਣਾ ਸਕਦੇ ਹੈਗੇ ਆ। ਇਹ ਬਹੁਤ ਜ਼ਿਆਦਾ ਸਵਾਦ ਵੀ ਹੈਗੀ ਆ ਤੇ ਤੁਸੀਂ ਵੀ ਇਸ ਤਰ੍ਹਾਂ ਹੀ ਘਰ ਦੇ ਵਿੱਚ ਹੀ ਬਣਾਉਣੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਗੱਚਕ, ਜਿਹੜੀ ਕਿ ਆਪਾਂ ਤਿਲ, ਗੁੜ ਤੇ ਮੂੰਗਫਲੀ ਦੀ ਗੱਚਕ ਬਣਾਵਾਂਗੇ। ਹਾਂਜੀ, ਇਹ ਗੱਚਕ ਬਣਾਉਣ ਲਈ ਆਪਾਂ ਜੀ ਲਏ ਹੈਗੇ ਆ ਇਹ ਡੇਢ ਸੌ ਗ੍ਰਾਮ ਆਪਾਂ ਤਿਲ ਲਏ ਆ, ਵਾਈਟ ਤਿਲ ਜਿਹੜੇ ਹੈਗੇ ਆ, ਤੇ ਇੰਨਾ ਹੀ ਆਪਾਂ ਜੀ ਗੁੜ ਲਿਆ ਹੈਗਾ ਤੇ ਡੇਢ ਸੌ ਗ੍ਰਾਮ ਹੀ ਆਪਾਂ ਇਹ ਮੂੰਗਫਲੀ ਲਈ ਆ। ਤੁਸੀਂ ਕੋਈ ਵੀ ਮੂੰਗਫਲੀ ਲੈ ਲਈ, ਜੇ ਤੁਹਾਡੇ ਕੋਲ ਛਿਲਕੇ ਵਾਲੀ ਹੈਗੀ ਤਾਂ ਤੁਸੀਂ ਉਹਨੂੰ ਰੋਸਟ ਕਰਕੇ ਉਹਦਾ ਛਿਲਕਾ ਉਤਾਰ ਲੈਣਾ। ਜੇ ਤੁਹਾਡੇ ਕੋਲ ਇੱਦਾਂ ਟੁਕੜੇ ਵਾਲੀ ਹੈਗੀ ਆ ਤੇ ਆਲਰੇਡੀ ਛਿਲਕਾ ਉਤਰਿਆ, ਤੁਸੀਂ ਇਹ ਵੀ ਯੂਜ਼ ਕਰ ਸਕਦੇ ਆ। ਥੋੜ੍ਹਾ ਜਿਹਾ ਆਪਾਂ ਜੀ ਇਹਦੇ ਵਿੱਚ ਦੇਸੀ ਘਿਓ ਯੂਜ਼ ਕਰਾਂਗੇ। ਇਹ ਵਾਲੇ ਥੋੜ੍ਹੇ ਤਿਲ ਆਪਾਂ ਬਾਅਦ ਦੇ ਵਿੱਚ ਯੂਜ਼ ਕਰਨੇ, ਥੋੜ੍ਹੇ ਜਿਹੇ ਕੱਢ ਕੇ ਰੱਖ ਲਏ ਆ, ਥੋੜ੍ਹੀ ਮੂੰਗਫਲੀ ਕੱਢ ਕੇ ਰੱਖ ਲਈ ਆ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈਗਾ, ਜਿਹੜੇ ਆਪਣੇ ਤਿਲ ਆ ਇਹਨੂੰ ਆਪਾਂ ਥੋੜ੍ਹਾ ਜਿਹਾ ਜੀ ਰੋਸਟ ਕਰ ਲੈਣਾ ਹੈਗਾ ਆ ਫਰਾਈ ਫਰਾਈ ਪੈਨ 'ਚ ਪਾ ਕੇ। ਹਾਂਜੀ, ਹੁਣ ਜੀ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਹੈਗਾ ਆ। ਇਹਨਾਂ ਨੂੰ ਜੀ ਆਪਾਂ ਬਹੁਤ ਜ਼ਿਆਦਾ ਹਾਈ ਹੀਟ ਤੇ ਨਹੀਂ ਭੁੰਨਣਾ ਹੈਗਾ, ਥੋੜ੍ਹਾ ਸਲੋ ਤੇ ਭੁੰਨਣਾ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਰੋਸਟ ਨਹੀਂ ਆਉਂਦੇ, ਨਾਈਸ ਖੁਸ਼ਬੂ ਆਉਣ ਲੱਗ ਜਾਂਦੀ ਆ। ਹਾਂਜੀ, ਕਈ ਵਾਰੀ ਤਿਲ ਦੇ ਵਿੱਚ ਕੋਈ ਤਿਲ ਇੱਦਾਂ ਹੁੰਦਾ ਆ, ਕਲਰ ਉਹਦਾ ਚੇਂਜ ਹੋਇਆ ਹੁੰਦਾ, ਕੱਢ ਦੋ ਤੁਸੀਂ ਉਹ। ਹਿਲਾਈ ਜਾਣਾ ਆਪਾਂ ਇਹਨਾਂ ਨੂੰ ਜੀ ਚੰਗੀ ਤਰ੍ਹਾਂ ਇਹਨਾਂ ਨੂੰ, ਜਦੋਂ ਨਾਈਸ ਖੁਸ਼ਬੂ ਆਉਣ ਲੱਗ ਪਈ ਤੇ ਫਿਰ ਆਪਾਂ ਇਹਨਾਂ ਨੂੰ ਥਾਲੀ ਦੇ ਵਿੱਚ ਕੱਢ ਲੈਣਾ ਹੈਗਾ ਆ। ਹਾਂਜੀ, ਦੋ ਤਰ੍ਹਾਂ ਦੇ ਤਿਲ ਆਉਂਦੇ ਆ, ਇੱਕ ਬਰਾਊਨ ਹੁੰਦੇ, ਇੱਕ ਵਾਈਟ। ਤੁਸੀਂ ਜਿਹੜੇ ਵੀ ਮਰਜ਼ੀ ਲੈ ਲੈਣੇ, ਜਿਹੜੇ ਵੀ ਤੁਸੀਂ ਲਾਈਕ ਕਰਦੇ ਹੈਗੇ ਆ। ਪਰ ਜੇ ਵਾਈਟ ਦੀ ਬਣਾਉਣੀ, ਥੋੜ੍ਹੀ ਜਿਹੀ ਲੁੱਕ ਇਹਦੀ ਦੇਖਣ ਨੂੰ ਜ਼ਿਆਦਾ ਵਧੀਆ ਲੱਗਦੀ ਹੈਗੀ ਆ। ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਠੰਡਾ ਕਰਕੇ ਪੀਸ ਲੈਣਾ ਹੈਗਾ ਆ। ਹਾਂਜੀ, ਕੰਟੀਨਿਊ ਇਹਨੂੰ ਆਪਾਂ ਹਿਲਾਈ ਜਾਣਾ ਹੈਗਾ ਆ। ਆਪਣੇ ਜੀ ਤਿਲ ਜਿਹੜੇ ਹੈਗੇ ਇਹ ਰੋਸਟ ਹੋ ਗਏ ਆ, ਭੁੱਜ ਗਏ ਆ। ਹੁਣ ਦੇਖੋ ਇਹ ਥੋੜ੍ਹੇ ਜਿਹੇ ਹੁਣ ਫੁੱਲ ਵੀ ਗਏ ਹੈਗੇ ਆ ਤੇ ਇਹਨਾਂ ਦਾ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਗਿਆ। ਬਹੁਤ ਜ਼ਿਆਦਾ ਨਹੀਂ ਆਪਾਂ ਕਰਨੇ, ਫਿਰ ਇਹਨਾਂ ਦਾ ਟੇਸਟ ਬਦਲ ਜਾਂਦਾ ਹੈਗਾ ਆ। ਹੁਣ ਆਪਾਂ ਇਹਨਾਂ ਨੂੰ ਥਾਲੀ ਦੇ ਵਿੱਚ ਕੱਢ ਲੈਣਾ ਹੈਗਾ ਆ ਤੇ ਫਿਰ ਆਪਾਂ ਜਿਹੜੀ ਮੂੰਗਫਲੀ ਆ ਉਹ ਵੀ ਆਪਾਂ ਥੋੜ੍ਹੀ ਜਿਹੀ ਰੋਸਟ ਕਰ ਲੈਣੀ। ਬਹੁਤ ਨਾਈਸ ਖੁਸ਼ਬੂ ਆਉਂਦੀ ਆ ਜੀ, ਬਹੁਤ ਵਧੀਆ ਇਹ ਭੁੱਜ ਗਏ ਹੈਗੇ ਆ। ਹਾਂਜੀ, ਹੁਣ ਇਹਨੂੰ ਮੈਂ ਥਾਲੀ ਦੇ ਵਿੱਚ, ਪਲੇਟ ਦੇ ਵਿੱਚ ਕੱਢ ਲਵਾਂਗੀ। ਥੋੜ੍ਹੇ ਜਿਹਾ ਆਪਾਂ ਇਹਨਾਂ ਨੂੰ ਹਿਲਾ ਦੇਣਾ, ਜਿੱਦਾਂ ਠੰਡੇ ਹੋ ਜਾਣ ਫਿਰ ਪੀਸਣੇ ਹੈਗੇ ਆ। ਹਾਂਜੀ, ਆਪਣਾ ਜਿਹੜੀ ਮੂੰਗਫਲੀ ਪੀਨਟ ਹੈਗਾ ਇਹਨੂੰ ਵੀ ਆਪਾਂ ਰੋਸਟ ਕਰ ਲੈਣਾ ਹੈਗਾ।
ਥੋੜ੍ਹਾ ਜਿਹਾ ਇਹਨੂੰ ਵੀ ਆਪਾਂ ਭੁੰਨ ਲੈਣਾ ਹੈਗਾ, ਕੰਟੀਨਿਊ ਆਪਾਂ ਇਹਨੂੰ ਹਿਲਾਈ ਜਾਣਾ ਹੈਗਾ ਆ। ਫਿਰ ਇਹਨੂੰ ਵੀ ਆਪਾਂ ਬਾਅਦ ਦੇ ਵਿੱਚ ਹਾਂਜੀ ਗ੍ਰਾਈਂਡ ਕਰ ਲੈਣਾ ਹੈਗਾ ਆ। ਆਪਣਾ ਜੀ ਇਹ ਜਿਹੜੀ ਮੂੰਗਫਲੀ ਪੀਨਟ ਹੈ, ਇਹ ਵੀ ਰੋਸਟ ਹੋ ਗਿਆ ਆ। ਇਹਨੂੰ ਵੀ ਆਪਾਂ ਥਾਲੀ ਦੇ ਵਿੱਚ ਕੱਢ ਲੈਣਾ ਹੈਗਾ। ਥੋੜ੍ਹਾ ਜਿਹਾ ਠੰਡਾ ਕਰਕੇ ਆਪਾਂ ਤਿਲ ਤੇ ਮੂੰਗਫਲੀ ਨੂੰ ਪੀਸ ਲੈਣਾ, ਪਰ ਇਹਨੂੰ ਬਹੁਤ ਬਰੀਕ ਨਹੀਂ ਆਪਾਂ ਪੀਸਣਾ, ਦਰਦਰਾ ਜਿਹਾ ਕਰਨਾ ਹੈਗਾ ਆ। ਬਾਅਦ ਦੇ ਵਿੱਚ ਹੀ ਆਪਾਂ ਫਿਰ ਜਿਹੜੀ ਚਾਸ਼ਣੀ ਆ ਉਹ ਬਣਾ ਲੈਣੀ ਹੈ। ਆਪਾਂ ਜੀ ਹੁਣ ਜਿਹੜੇ ਆਪਣੇ ਤਿਲ ਤੇ ਮੂੰਗਫਲੀ ਹੈਗੀ ਉਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਹੈਗਾ ਆ। ਤੇ ਹੁਣ ਆਪਣੇ ਕੋਲ ਜਿਹੜਾ ਇਹ ਗੁੜ ਹੈਗਾ ਆ, ਇਹਨੂੰ ਆਪਾਂ ਚਾਸ਼ਨੀ ਬਣਾਉਣੀ ਹੈ, ਮੈਲਟ ਕਰਨਾ ਹੈ, ਸੀਰਪ ਬਣਾਉਣਾ ਹੈਗਾ ਇਹਦਾ ਉਬਾਲਾ ਦੇ ਕੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾ, ਦੋ ਚਮਚੇ। ਹਾਂਜੀ, ਇਹਨੂੰ ਆਪਾਂ ਜੀ ਹੁਣ ਹਿਲਾਈ ਜਾਣਾ ਹੈ ਚੰਗੀ ਤਰ੍ਹਾਂ, ਆਪਾਂ ਗੁੜ ਨੂੰ ਮੈਲਟ ਕਰ ਲੈਣਾ ਹੈਗਾ ਆ। ਇਹ ਆਪਾਂ ਇੱਕ ਤਾਰ ਦੀ ਚਾਸ਼ਨੀ ਹਲਕੀ ਜਿਹੀ ਇੱਦਾਂ ਚਿਪਚਿਪਾ ਜਿਹਾ ਜਦੋਂ ਹੋ ਗਿਆ ਆਪਣਾ ਗੁੜ ਦਾ ਇਹ ਸੀਰਪ, ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹਾਂਜੀ ਬੇਕਿੰਗ ਪਾਊਡਰ ਪਾਉਣਾ ਹੈਗਾ ਆ। ਹਿਲਾਈ ਜਾਣਾ ਆਪਾਂ ਇਹਨੂੰ ਚੰਗੀ ਤਰ੍ਹਾਂ, ਇਹਨੂੰ ਆਪਾਂ ਸਪੈਚੂਲਾ ਦੇ ਨਾਲ ਇੱਦਾਂ ਮੈਸ਼ ਕਰ ਦੇਣਾ। ਗੁੜ ਨੂੰ ਜੀ ਆਪਣਾ ਉਬਾਲਾ ਆ ਗਿਆ ਹੈਗਾ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਉਣਾ ਹੈਗਾ ਆ। ਹਾਂਜੀ, ਇਹ ਵਾਲਾ ਮਿੱਠਾ ਸੋਡਾ ਹੈਗਾ ਆ, ਬੇਕਿੰਗ ਪਾਊਡਰ ਆ, ਹਾਂਜੀ ਮਿੱਠਾ ਸੋਡਾ ਨਹੀਂ ਹੈਗਾ, ਸੌਰੀ ਮੇਰੇ ਕੋਲ ਗਲਤ ਕਹਿ ਹੋ ਗਿਆ। ਚੰਗੀ ਤਰ੍ਹਾਂ ਇਹਨੂੰ ਆਪਾਂ ਵਿੱਚ ਮਿਲਾ ਦੇਣਾ ਹੈਗਾ ਆ। ਇਹਦੇ ਨਾਲ ਫਿਰ ਬਹੁਤ ਹੀ ਕੁਰਕੁਰੀ ਜਿਹੀ ਬਣਦੀ ਹੈਗੀ ਜਿਹੜੀ ਆਪਣੀ ਗੱਚਕ ਹੈਗੀ ਆ। ਹਾਂਜੀ, ਹੁਣ ਆਪਣਾ ਬਹੁਤ ਸਲੋ ਹੀਟ ਕਰਨੀ ਪੈਣੀ ਹੈ ਕਿਉਂਕਿ ਗੁੜ ਆਪਣਾ ਜਿਹੜਾ ਬਹੁਤ ਜ਼ਿਆਦਾ ਹਾਂਜੀ ਫੁੱਲ ਗਿਆ ਹੈਗਾ ਆ। ਇਹਨੂੰ ਆਪਾਂ ਜੀ ਹਿਲਾਈ ਜਾਣਾ ਹੈ, ਚੰਗੀ ਤਰ੍ਹਾਂ ਹਿਲਾ ਦੇਣਾ, ਥੱਲੇ ਨਾ ਲੱਗ ਜਾਵੇ ਇਹ। ਹਾਂਜੀ, ਥੋੜ੍ਹਾ ਜਿਹਾ ਇੱਕ ਚਮਚਾ ਆਪਾਂ ਇਹਦੇ ਵਿੱਚ ਘਿਓ ਦਾ ਪਾਵਾਂਗੇ। ਇਹ ਦੇਸੀ ਘਿਓ ਹੈਗਾ ਜੀ।
ਆਪਣਾ ਜੀ ਗੁੜ ਜਿਹੜਾ ਇਹ ਹੁਣ ਆਪਣੀ ਚਾਸ਼ਣੀ ਜਿਹੜੀ ਹੈਗੀ ਆ, ਇਹ ਰੈਡੀ ਹੋ ਗਈ ਆ ਹੁਣ। ਇਹਦੇ ਵਿੱਚ ਆਪਾਂ ਹੁਣ ਬਹੁਤ ਛੇਤੀ ਜਿਹੜਾ ਹੈਗਾ ਆ ਸਮਾਨ ਦੂਜਾ ਮਿਕਸ ਕਰ ਦੇਣਾ ਆ, ਕਿਉਂਕਿ ਫਿਰ ਜ਼ਿਆਦਾ ਹਾਈ ਹੀਟ ਤੇ ਹੋ ਜਾਂਦਾ ਇਹ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਕੋਲ ਤਿਲ ਪੀਸੇ ਹੈਗੇ ਉਹ ਪਾ ਦੇਣੇ। ਹਾਂਜੀ, ਆਪਾਂ ਬਹੁਤ ਬਰੀਕ ਨਹੀਂ, ਵਿੱਚ ਦਰਦਰੇ ਜਿਹੇ ਵੀ ਆ, ਮਿਕਸ ਕਰ ਦੇਣੇ। ਹਾਂਜੀ ਹਾਂਜੀ ਸਟੋਵ ਨੂੰ ਮੈਂ ਥੋੜਾ ਬੰਦ ਹੀ ਕਰ ਦੇਣਾ, ਹੁਣ ਆਪਾਂ ਨੂੰ ਹੀਟ ਨਹੀਂ ਚਾਹੀਦੀ ਹੈਗੀ ਬਹੁਤੀ। ਨਾਲ ਹੀ ਆਪਾਂ ਇਹਦੇ ਜਿਹੜੀ ਮੂੰਗਫਲੀ ਆਪਣੇ ਕੋਲ ਵੀ ਪਾ ਦੇਣੀ ਹੈਗੀ ਆ। ਹੁਣ ਜੀ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਹੈਗਾ ਆ। ਇਹਨੂੰ ਜੀ ਹਿਲਾਈ ਜਾਣਾ ਹੈਗਾ ਕਿਉਂਕਿ ਆਪਣਾ ਪਤੀਲਾ ਬਹੁਤ ਗਰਮ ਹੈਗਾ ਆ। ਕੰਟੀਨਿਊ ਆਪਾਂ ਇਹਨੂੰ ਹਜੇ ਹਿਲਾਉਣਾ ਹੈਗਾ, ਇਦਾਂ ਮਿਕਸ ਕਰਨਾ ਹੈਗਾ ਆ। ਹਾਂਜੀ, ਆਪਣਾ ਜੀ ਇਹ ਤੇਲ ਗੁੜ ਜਿਹੜਾ ਗੱਚਕ ਆ, ਸਾਰਾ ਸਮਾਨ ਆ ਉਹਦਾ ਮਿਕਸਚਰ ਜਿਹੜਾ ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਜੀ ਇੱਕ ਫੱਟੀ ਆਪਾਂ ਕਾਰਡਬੋਰਡ ਜਿਹੜਾ ਹੈਗਾ ਹੈ ਗਰੀਸ ਕਰਕੇ ਰੱਖਿਆ ਹੈਗਾ, ਇਹ ਕਟਿੰਗ ਬੋਰਡ ਜਿਹੜਾ, ਇਹਦੇ ਉੱਤੇ ਆਪਾਂ ਇਹਨੂੰ ਪਾ ਦੇਣਾ ਹੈਗਾ ਆ। ਇਹਨੂੰ ਆਪਾਂ ਜੀ ਬਹੁਤ ਛੇਤੀ ਕਰਨਾ ਪੈਂਦਾ, ਨਹੀਂ ਤਾਂ ਗੁੜ ਜਿਹੜਾ ਆਪਣਾ ਫਿਰ ਹਾਰਡ ਹੋ ਜਾਂਦਾ ਆ। ਇਸ ਤਰ੍ਹਾਂ ਜੀ ਆਪਾਂ ਨੂੰ ਇਹਨੂੰ ਹੱਥ ਨਾਲ ਹੀ ਕਰਨਾ ਪੈਣਾ ਹੈਗਾ ਆ। ਇਹਦੇ ਉੱਪਰ ਜੀ ਜਿਹੜੇ ਆਪਣੇ ਕੋਲ ਥੋੜ੍ਹੇ ਜਿਹੇ ਪੀਨਟ ਸਾਬਤ ਹੈਗੇ, ਇਹ ਵੀ ਆਪਾਂ ਵਿੱਚ ਹੀ ਪਾ ਦੇਣੇ ਹੈਗੇ ਆ, ਤੇ ਨਾਲੇ ਆਪਣੇ ਕੋਲ ਜਿਹੜੇ ਤਿਲ ਹੈਗੇ ਆ। ਹਾਂਜੀ, ਆਪਾਂ ਵੇਲਣੇ ਨੂੰ ਵੀ ਘਿਓ ਲਾ ਲੈਣਾ ਹੈਗਾ। ਇਹਨੂੰ ਆਪਾਂ ਵੇਲਣੇ ਨਾਲ ਹੀ ਇਸ ਤਰ੍ਹਾਂ ਕਰ ਦੇਣਾ ਹੈਗਾ ਆ, ਕਿਉਂਕਿ ਫਿਰ ਜਿਹੜੇ ਪੀਨਟ ਆ ਤੇ ਤਿਲ ਆ ਇਹਦੇ ਵਿੱਚ ਚਲੇ ਜਾਂਦੇ ਹੈਗੇ ਆ। ਜਿੰਨੀ ਵੀ ਪਤਲੀ ਤੁਸੀਂ ਇਹਨੂੰ ਥਿਨ ਕਰ ਸਕਦੇ ਆ, ਕਿਉਂਕਿ ਇਹ ਵਾਲਾ ਪ੍ਰੋਸੀਜਰ ਜਿਹੜਾ ਆਪਾਂ ਨੂੰ ਹੁਣੇ ਹੀ ਕਰਨਾ ਪੈਣਾ ਆ, ਫਿਰ ਜਦੋਂ ਨਹੀਂ, ਇਹ ਜਦੋਂ ਜੰਮ ਜਾਂਦਾ ਫਿਰ ਨਹੀਂ ਹੁੰਦਾ ਹੈਗਾ। ਥੋੜਾ ਜਿਹਾ ਆਪਾਂ ਇਹਨੂੰ ਹੱਥ ਨੂੰ ਏਦਾਂ ਸ਼ੇਪ ਇਹਦੀ ਠੀਕ ਕਰ ਸਕਦੇ ਹਾਂ। ਹੋਰ ਆਪਾਂ ਇਹਨੂੰ ਵੇਲ ਲਾਂਗੇ ਥੋੜਾ ਜਿਹਾ। ਜਿੰਨੀ ਕੁ ਵੀ ਤੁਸੀਂ ਵੀ ਇਹ ਰੱਖਣਾ ਹੈਗਾ ਸਾਈਜ਼ ਜਿਹੜਾ ਹੈਗਾ ਗੱਚਕ ਦਾ, ਉਨੀ ਕੁ ਵਧੀਆ ਹੀ ਆਪਾਂ ਜਿੱਦਾਂ ਸ਼ੀਟ ਵੇਲ ਸਕਦੇ ਹੈਗੇ।
ਹਾਂਜੀ, ਹੁਣ ਜੀ ਆਪਾਂ ਇਹਨੂੰ ਪੰਜ ਮਿੰਟ ਇੱਦਾਂ ਰਹਿਣ ਦੇਣਾ ਹੈਗਾ ਆ। ਫਿਰ ਆਪਾਂ ਇਹਦੇ ਨਿਸ਼ਾਨ ਲਾ ਦੇਣੇ ਜਿਹੜੇ ਵੀ ਆਪਾਂ ਕੱਟਣੇ ਜਿੱਦਾਂ ਹੈਗੇ ਇਹਦੇ ਪੀਸਸ। ਆਪਣੀ ਜੀ ਇਹ ਗੱਚਕ ਜਿਹੜੀ ਆਪਾਂ ਇਹ ਕਟਿੰਗ ਬੋਰਡ ਦੇ ਉੱਤੇ ਗਰੀਸ ਕਰਕੇ ਤੇ ਇਹਨੂੰ ਜਮਾ ਦਿੱਤਾ ਸੀਗਾ, ਤੇ ਹਾਂਜੀ ਹੁਣ ਇਹ ਬਣ ਗਏ ਹੈਗੇ, ਇਹਦੇ ਪੀਸਸ ਬਹੁਤ ਵਧੀਆ ਜੀ ਜੰਮ ਗਈ ਹੈਗੀ ਆ। ਦੇਖੋ ਜੀ, ਗੱਚਕ ਬਹੁਤ ਵਧੀਆ ਬਣੀ ਹੈਗੀ ਆ। ਇਸ ਤਰ੍ਹਾਂ ਦੇ ਇਹਦੇ ਪੀਸ ਬਣੇ ਹੈਗੇ ਆ, ਥੋੜ੍ਹੀ ਜਿਹੀ ਥਿੰਨ ਆ। ਤੁਸੀਂ ਜੇ ਇਹਨੂੰ ਥੋੜੀ ਮੋਟੀ ਬਣਾਉਣਾ ਤਾਂ ਤੁਸੀਂ ਥੋੜੀ ਸ਼ੇਪ ਇਹਦੀ ਤੁਸੀਂ ਆਪ ਕਰ ਸਕਦੇ, ਜ਼ਿਆਦਾ ਨਹੀਂ ਵੇਲਣਾ ਹੈਗਾ ਜਿਹੜੀ ਹੈਗੀ ਆ। ਤੇ ਜੇ ਪਤਲੀ ਬਣਾਉਣੀ ਫਿਰ ਤੁਸੀਂ ਇਸ ਤਰ੍ਹਾਂ ਥਿਨ ਕਰ ਸਕਦੇ ਆ। ਹੁਣ ਜੀ ਆਪਾਂ ਇਹਨੂੰ ਸਾਰੀ ਨੂੰ ਪਲੇਟ 'ਚ ਪਾਉਂਦੇ ਆ ਚੱਕ ਕੇ। ਇਹ ਜੀ ਬਹੁਤ ਹੀ ਵਧੀਆ ਗੱਚਕ ਬਣੀ ਆ, ਖਾਣ ਨੂੰ ਵੀ ਬਹੁਤ ਸਵਾਦ ਹੈਗੀ ਆ। ਤੁਸੀਂ ਜਿਸ ਤਰ੍ਹਾਂ ਦੇ ਪੀਸ ਇਹਦੇ ਬਣਾਉਣੇ ਹੈਗੇ ਬਣਾ ਸਕਦੇ ਹੈਗੇ ਆ। ਹਾਂਜੀ ਹਾਂਜੀ ਇਹਦੇ ਵਿੱਚ ਆਪਾਂ ਜੀ ਇਹ ਪੀਨਟ ਪਾਇਆ ਆ ਤੇ ਤਿਲ ਪਾਏ ਹੈਗੇ ਤੇ ਗੁੜ ਪਾਇਆ ਆ। ਜਿੱਡੇ ਵੀ ਤੁਸੀਂ ਪੀਸ ਇਹਦੇ ਰੱਖਣੇ ਹੈਗੇ, ਹਾਂਜੀ, ਉੱਡੇ ਆਪਾਂ ਇਹਨੂੰ ਬਣਾ ਸਕਦੇ ਹੈਗੇ ਆ। ਹਾਂਜੀ, ਥੋੜੇ ਪੀਸ ਜੀ ਵੱਡੇ ਆ ਇਹਦੇ ਵਿੱਚ, ਥੋੜੇ ਛੋਟੇ ਹੈਗੇ, ਕਿਉਂਕਿ ਇਹਨੂੰ ਬਹੁਤ ਜਲਦੀ ਆਪਾਂ ਨੂੰ ਕੱਟਣਾ ਪੈਂਦਾ ਹੈਗਾ, ਨਹੀਂ ਤਾਂ ਫਿਰ ਇਹ ਮੁੜ ਕੇ ਇਹਨੂੰ ਫਿਰ ਕੱਟ ਨਹੀਂ ਹੁੰਦੀ ਹੈਗੀ, ਹਾਰਡ ਹੋ ਜਾਂਦੀ ਆ ਥੋੜੀ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਇਹ ਸਾਰੇ ਪਲੇਟ ਇਹਦੇ ਇਹਦੇ ਵਿੱਚ ਪਾ ਲੈਣੇ ਹੈਗੇ ਪੀਸ ਇਹ ਗੱਚਕ ਦੇ। ਤੇ ਜੀ ਬਹੁਤ ਵਧੀਆ ਤਿੰਨ ਦੋ ਤਿੰਨ ਵੀਕਾਂ ਰਹਿ ਜਾਂਦੀਆਂ ਹੈਗੀਆਂ, ਤੁਸੀਂ ਆਰਾਮ ਨਾਲ ਹਾਂਜੀ ਖਾ ਸਕਦੇ ਆ, ਬੱਚਿਆਂ ਨੂੰ ਦੇ ਸਕਦੇ ਹੈਗੇ ਆ। ਬਹੁਤ ਜ਼ਿਆਦਾ ਵਧੀਆ ਹੈਗੀ ਆ, ਥੋੜੀ ਸੌਫਟ ਆ, ਜਿੱਦਾਂ ਜਿੱਦਾਂ ਇਹ ਪਈ ਆ ਜੀ ਇਹ ਫਿਰ ਹਾਰਡ ਹੋ ਜਾਂਦੀ ਆ ਉਸ ਤਰ੍ਹਾਂ। ਹਾਂਜੀ ਜੀ, ਇਹ ਗੱਚਕ ਬਹੁਤ ਵਧੀਆ ਬਣ ਗਈ ਆ ਵੀ ਤਿਲ ਤੇ ਮੂੰਗਫਲੀ ਤੇ ਗੁੜ ਦੀ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਗੱਚਕ ਬਣਾਉਣੀ ਜੀ, ਬਹੁਤ ਵਧੀਆ ਬਣੀ ਆ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।